ਇੱਧਰ ਵੇਖੋ ਪਾਣੀ ਵੇਖੋ, ਇੱਧਰ ਵੇਖ ਸਾਡਾ ਵੱਲ।
ਇਹ ਵੀਡੀਓ ਕਿ ਦੂਜੀ?
ਨਹੀਂ, ਫੋਟੋ ਫੋਟੋ।
ਆ ਸ਼ੇਰ, ਸੜਕ ਵੀ ਸ਼ੇਰਾਂ ਵਾਲੀ ਆ।
ਏਦਾਂ ਕਰਕੇ, ਏਦਾਂ ਕਰਕੇ।
ਸਾਹਮਣੇ ਟਾਵਰ ਦਿਖਾਉਂਦੇ ਕਿੰਨਾ।
ਇਧਰੋਂ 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 ਆ।
ਜੇ ਆਪਾਂ ਫੇਰ ਡਾਊਨਟਾਊਨ ਆਏ ਆ, ਤੁਹਾਨੂੰ ਜਿੱਦਾਂ ਦੱਸਿਆ ਸੀ ਕਿ ਆਪਾਂ ਤੁਹਾਨੂੰ ਰਾਤ ਦਾ ਸੀਨ ਦਿਖਾਵਾਂਗੇ ਡਾਊਨਟਾਊਨ ਕਿੱਦਾਂ ਲੱਗਦਾ ਹੈ। ਤੇ ਲਾਗੇ ਸਾਹਮਣੇ ਪਾਰਕ ਵਿੱਚ ਪਹੁੰਚ ਗਏ ਆਪਾਂ ਸਾਰੇ ਜਾਣੇ ਰਾਤ ਦੇਖਣ ਵਾਲੇ। ਉਹ ਸਾਰੇ ਬੈਠੇ ਹੋਏ ਆ ਤੇ ਰਾਤ ਦਾ ਇੰਤਜ਼ਾਰ ਕਰਨ ਨੇ ਆ ਸਾਰੇ ਜਾਣੇ। ਤੇ ਹੁਣ ਬਸ ਲਾਈਟਾਂ ਜਦੋਂ ਘੱਟ ਹੋਣਗੀਆਂ ਤੇ ਫਿਰ ਤੁਹਾਨੂੰ ਡਾਊਨਟਾਊਨ ਦਾ ਨਜ਼ਾਰਾ ਦਿਖਾਉਂਦੇ ਆ। ਉਹ ਪਿੱਛੇ ਦੇਖੋ, ਤੁਹਾਨੂੰ ਬਿਲਡਿੰਗਾਂ ਦਿਖ ਰਹੀਆਂ ਸਾਰੀਆਂ। ਤੇ ਚਲੋ ਥੋੜਾ ਟਾਈਮ ਬਾਅਦ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਲੱਗਦਾ ਵਾ ਤੇ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ। ਤੇ ਆ ਜਾਓ, ਵੇਟ ਕਰਦੇ ਆ ਥੋੜ੍ਹਾ ਜਿਹਾ ਹਨੇਰਾ ਹੋਣ ਦੀ। ਥੋੜੀ ਥੋੜ੍ਹੀ ਲਾਈਟਾਂ ਆਉਣੀ ਸ਼ੁਰੂ ਹੋ ਗਈਆਂ ਵਾ। ਉਹ ਦੇਖੋ, ਆਹ ਪੀਸ ਬ੍ਰਿਜ ਆ। ਇੱਥੇ ਵੀ ਜਾਵਾਂਗੇ ਕਿਸੇ ਦਿਨ, ਪੀਸ ਬ੍ਰਿਜ ਵਾਕ ਕਰਨ ਲਈ ਆ। ਇਹ ਦਿਖਾਵਾਂਗੇ ਤੁਹਾਨੂੰ ਕਿਸੇ ਦਿਨ। ਬਾਕੀ ਹੌਲੀ ਜਿਹੀ ਤੁਹਾਨੂੰ ਜਗਮਗ ਜਿਹਾ ਦੇਖਿਆ ਵੇਖ ਲਓ। ਬਾਕੀ ਹੁਣ ਥੋੜਾ ਟਾਈਮ ਹੋਰ ਵੇਟ ਕਰ ਲੈਂਦੇ ਆ। ਟਾਈਮ ਆਲਮੋਸਟ ਰਾਤ ਦੇ ਦਸ ਵੱਜ ਗਏ ਆ ਤੇ ਰੋਸ਼ਨੀ ਦੇਖੋ ਕਿੰਨੀ ਆ। ਰਾਤ ਦੇ ਦਸ ਵੱਜ ਜਾਂਦੇ ਆ ਵੇਖ ਲਓ ਇੱਥੇ ਜੀ। ਟਾਈਮ ਵੱਜ ਗਏ ਆ ਸਾਢੇ ਦਸ ਰਾਤ ਦੇ। ਚਾਨਣ ਹੱਲੇ ਵੀ ਓਨਾ ਹੀ ਆ, ਥੋੜਾ ਘਟ ਗਿਆ ਤੇ ਰੋਸ਼ਨੀਆਂ ਪੂਰੀਆਂ ਆ ਗਈਆਂ। ਦੇਖੋ, ਆਹ ਦੇਖੋ, ਲਾਈਟਾਂ ਆ ਗਈਆਂ ਸਾਰੇ। ਬਾਕੀ ਸ਼ਹਿਰ 'ਚ ਹਨੇਰਾ ਹੋ ਗਿਆ ਵਾ, ਬਟ ਆਪਣਾ ਡਾਊਨਟਾਊਨ ਥੋੜਾ ਜਗਮਗ ਜਗਮਗ ਕਰ ਗਿਆ ਵਾ। ਇੱਥੇ ਇੱਕ ਦੋ ਬਿਲਡਿੰਗਾਂ ਦੀਆਂ ਲਾਈਟਾਂ ਚੇਂਜ ਹੁੰਦੀਆਂ, ਉਹਨੂੰ ਦਿਖਾਣਾ। ਇਹ ਆਹ ਲਾਸਟ ਵਾਲੀ ਬਿਲਡਿੰਗ ਜਿਹਦੀ ਇਹਦੀ ਲਾਈਟਾਂ ਬਦਲਦੀਆਂ। ਉਹ ਦੇਖੋ, ਲਾਈਟਾਂ ਰੰਗ ਚੇਂਜ ਹੁੰਦੇ ਸੈਂਟਰ ਵਾਲੇ ਬਿਲਡਿੰਗ ਦੇ। ਬਾਕੀ ਹਵਾ ਬਹੁਤ ਸੋਹਣੀ ਚੱਲ ਰਹੀ ਆ, ਬਹੁਤ ਸੌਫਟ ਜਿਹਾ ਮੌਸਮ ਚੱਲ ਰਿਹਾ, ਬੈਠਣ ਦਾ ਬੜਾ ਮਜ਼ਾ ਆ ਰਿਹਾ ਇੱਥੇ। ਲਓ ਜੀ, ਪੂਰਾ ਹਨੇਰਾ ਹੋ ਗਿਆ ਵਾ ਤੇ ਪਿੱਛੇ ਦੇਖੋ ਸਾਰੀ ਰੋਸ਼ਨੀ ਪੂਰੀ ਆ ਰਹੀ ਆ। ਬਹੁਤ ਸੋਹਣਾ ਲੱਗ ਰਿਹਾ ਵਿਊ। ਤੇ ਆਪਾਂ ਹੁਣ ਬਸ ਘਰ ਨੂੰ ਚੱਲੇ ਆ।
Bye Canada. Bye Canada.